ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਦੇ ਵਿੱਚ ਪਾ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਜਿਵੇਂ ਇਸ ਨੂੰ ਲੇਡੀਜ਼ ਕੋਟੀ ਸਵੈਟਰ, ਜੈਕਟ, ਬੇਬੀ ਦੇ ਜੈਕਟ, ਕੋਟੀ ਸਵੈਟਰ ਦੇ ਵਿੱਚ ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ। ਇਸ ਨੂੰ ਬਣਾਉਣ ਦੇ ਲਈ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਜਿੰਨੇ ਮਰਜ਼ੀ ਤੁਸੀਂ ਰੱਖ ਸਕਦੇ ਹੋ, ਜਿੰਨੀ ਆਪਾਂ ਨੂੰ ਜ਼ਰੂਰਤ ਹੈ ਉਨੇ ਕੁੰਡੇ ਆਪਾਂ ਇਹਦੇ ਲਈ ਰੱਖ ਸਕਦੇ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ ਤੇ ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਜੇਕਰ ਡਿਜ਼ਾਈਨ ਤੁਹਾਨੂੰ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ, ਜਿਵੇਂ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ, ਪਹਿਲਾ ਕੁੰਡਾ ਸਟਿਚ ਉਤਾਰਨਾ, ਧਾਗਾ ਪਿੱਛੇ ਹੀ ਰੱਖਣਾ। ਇਸ ਤਰ੍ਹਾਂ ਦੋ ਕੁੰਡੇ ਛੱਡ ਕੇ ਦੋ ਕੁੰਡੇ ਤੋਂ ਬਾਅਦ ਉਹਨਾਂ ਦੇ ਵਿਚਕਾਰ ਦੀ ਸਿਲਾਈ ਪਾ ਕੇ ਇਸ ਤਰ੍ਹਾਂ ਇੱਕ ਲੂਪ ਬਣਾਉਣਾ, ਫਿਰ ਸਿਲਾਈ ਤੇ ਇਸ ਤਰ੍ਹਾਂ ਬਲ ਪਾਉਣਾ। ਇਸ ਬਲ ਪਾ ਕੇ ਇਹਨਾਂ ਨੂੰ ਬੈਕ ਸਾਈਡ ਤੋਂ ਦੋ ਦਾ ਇੱਕ ਕਰ ਦੇਣਾ ਇਸ ਤਰ੍ਹਾਂ। ਇਹੀ ਦੋ ਦੋ ਕੁੰਡਿਆਂ ਦਾ ਜਿਹੜਾ ਡਿਜ਼ਾਈਨ ਆਪਾਂ ਨੇ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨਾ। ਦੋ ਕੁੰਡੇ ਛੱਡ ਕੇ ਵਿਚਕਾਰ ਦੀ ਸਿਲਾਈ ਨੂੰ ਪਾਉਣਾ, ਇੱਕ ਐਕਸਟਰਾ ਲੂਪ ਬਣਾਉਣੀ, ਸਿਲਾਈ ਦੇ ਉੱਪਰ ਬਲ ਪਾਉਣਾ, ਫਿਰ ਇਹਨਾਂ ਦੋ ਕੁੰਡਿਆਂ ਨੂੰ ਬੈਕ ਸਾਈਡ ਤੋਂ ਇੱਕ ਕਰ ਦੇਣਾ ਇਸ ਤਰ੍ਹਾਂ। ਠੀਕ ਹੈ ਜੀ। ਦੁਬਾਰਾ ਫੇਰ ਦੋ ਕੁੰਡੇ ਛੱਡ ਕੇ ਵਿਚਕਾਰ ਦੀ ਸਿਲਾਈ ਪਾਉਣੀ, ਇੱਕ ਐਕਸਟਰਾ ਲੂਪ ਬਣਾਉਣੀ, ਸਿਲਾਈ ਦੇ ਉੱਪਰ ਬਲ ਪਾਉਣਾ, ਫਿਰ ਇਹਨਾਂ ਦੋ ਕੁੰਡਿਆਂ ਨੂੰ ਬੈਕ ਸਾਈਡ ਤੋਂ ਇੱਕ ਕਰ ਦੇਣਾ। ਇੱਥੇ ਆਪਣੇ 2 ਤੋਂ 3 ਕੁੰਡੇ ਬਣ ਗਏ। ਇਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਜਿਹੜਾ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਾਂਗੇ ਇਸ ਤਰ੍ਹਾਂ। ਠੀਕ ਹੈ ਜੀ। ਦੋ ਕੁੰਡੇ ਛੱਡ ਕੇ ਵਿਚਕਾਰ ਦੀ ਸਿਲਾਈ ਪਾਉਣੀ, ਇੱਕ ਐਕਸਟਰਾ ਲੂਪ ਬਣਾਉਣੀ, ਸਿਲਾਈ ਤੇ ਬਲ ਪਾਉਣਾ, ਬੈਕ ਸਾਈਡ ਤੋਂ ਦੋਨੇ ਕੁੰਡਿਆਂ ਦਾ ਫਿਰ ਇੱਕ ਕਰ ਦੇਣਾ। ਠੀਕ ਹੈ ਜੀ। ਦੋ ਕੁੰਡਿਆਂ ਦੇ ਵਿਚਕਾਰ ਦੀ ਸਿਲਾਈ ਪਾਉਣੀ, ਇੱਕ ਐਕਸਟਰਾ ਲੂਪ ਬਣਾਉਣੀ, ਸਿਲਾਈ ਉੱਪਰ ਬਲ ਪਾਉਣਾ, ਦੋਵੇਂ ਕੁੰਡਿਆਂ ਨੂੰ ਬੈਕ ਸਾਈਡ ਤੋਂ ਇੱਕ ਕਰ ਦੇਣਾ ਇਸ ਤਰ੍ਹਾਂ। ਬਹੁਤ ਹੀ ਸੌਖਾ ਡਿਜ਼ਾਈਨ ਹੈਗਾ, ਕੋਈ ਵੀ ਇਹਨੂੰ ਆਸਾਨੀ ਦੇ ਨਾਲ ਜਿਹੜਾ ਬਣਾ ਸਕਦਾ।
ਇਸ ਤਰ੍ਹਾਂ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਲਾਸਟ ਤੇ ਵੀ ਇੱਕ ਕੁੰਡਾ ਆਪਣਾ ਐਸ ਸਟਿਚ ਰਹਿ ਜੂਗਾ ਤੇ ਇਹੀ ਡਿਜ਼ਾਈਨ ਆਪਾਂ ਲਾਸਟ ਤੇ ਵੀ ਬਣਾਵਾਂਗੇ। ਠੀਕ ਹੈ ਜੀ, ਲਾਸਟ ਵਾਲਾ ਸਿੱਧਾ ਪੁੱਠਾ ਤੁਸੀਂ ਕਿਵੇਂ ਵੀ ਬਣਾ ਸਕਦੇ ਹੋ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ, ਹੁਣ ਡਿਜ਼ਾਈਨ ਦੀ ਦੂਜੀ ਸਿਲਾਈ ਹੈ। ਬੈਕ ਸਾਈਡ ਤੋਂ ਪਹਿਲਾ ਕੁੰਡਾ ਉਤਾਰਨਾ, ਧਾਗਾ ਪਿੱਛੇ ਹੀ ਰੱਖੋ। ਇਹ ਦੇਖੋ, ਜਿਹੜਾ ਆਪਣਾ ਲੂਪ ਬਣਾਇਆ ਹੋਇਆ ਉਹ ਵਾਲਾ ਕੁੰਡਾ ਇਹ ਵਿਚਾਲੇ ਹੈ। ਇਹਨੂੰ ਆਪਾਂ ਇਹ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਇੱਧਰ ਲੈ ਆਵਾਂਗੇ, ਫਿਰ ਧਾਗਾ ਆਪਣੇ ਵੱਲ ਕਰਾਂਗੇ। ਇਹ ਦੋ ਕੁੰਡਿਆਂ ਦਾ ਆਪਾਂ ਇੱਕ ਕਰ ਦਾਂਗੇ। ਇਸ ਤਰ੍ਹਾਂ ਧਾਗਾ ਪਿੱਛੇ ਕਰਾਂਗੇ। ਇਹ ਜਿਹੜਾ ਵਿਚਾਰਲਾ ਕੁੰਡਾ ਲੂਪ ਵਾਲਾ, ਇਹਨੂੰ ਇਸ ਤਰ੍ਹਾਂ ਕੁੰਡਿਆਂ ਦੇ ਉੱਪਰ ਦੀ ਇੱਧਰ ਲੈ ਆਵਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕਰ ਦਾਂਗੇ, ਧਾਗਾ ਪਿੱਛੇ ਕਰਾਂਗੇ। ਆ ਵਿਚਕਾਰਲੇ ਕੁੰਡੇ ਨੂੰ ਆਪਾਂ ਉੱਪਰ ਦੀ ਕੁੰਡੇ ਦੇ ਇੱਧਰ ਲੈ ਆਵਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕਰ ਦਾਂਗੇ। ਠੀਕ ਹੈ, ਧਾਗਾ ਪਿੱਛੇ ਕਰਾਂਗੇ, ਇਸ ਤਰ੍ਹਾਂ ਇੱਕ ਲੂਪ ਬਣਾਵਾਂਗੇ। ਸੌਰੀ, ਜਿਹੜਾ ਲੂਪ ਵਾਲਾ ਕੁੰਡਾ ਉਹਨੂੰ ਅੱਗੇ ਲੈ ਆਵਾਂਗੇ ਕੁੰਡੇ ਦੇ ਉੱਪਰ ਦੀ, ਧਾਗਾ ਆਪਣੇ ਵੱਲ ਕਰਾਂਗੇ, ਦੋ ਦਾ ਇੱਕ ਕਰ ਦਾਂਗੇ, ਧਾਗਾ ਪਿੱਛੇ ਕਰਾਂਗੇ। ਆ ਲੂਪ ਵਾਲੇ ਕੁੰਡੇ ਨੂੰ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਅੱਗੇ ਲੈ ਆਵਾਂਗੇ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਦਾ ਇੱਕ ਕਰ ਦਾਂਗੇ, ਧਾਗਾ ਪਿੱਛੇ ਕਰਾਂਗੇ, ਲੂਪ ਵਾਲੇ ਕੁੰਡੇ ਨੂੰ ਅੱਗੇ ਲੈ ਆਵਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕਰ ਦਾਂਗੇ, ਧਾਗਾ ਪਿੱਛੇ ਕਰਾਂਗੇ, ਲੂਪ ਵਾਲੇ ਕੁੰਡੇ ਨੂੰ ਅੱਗੇ ਲਿਆਵਾਂਗੇ ਉੱਪਰ ਦੀ, ਇਸ ਤਰ੍ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਆ, ਹਰ ਕੋਈ ਇਹਨੂੰ ਆਸਾਨੀ ਨਾਲ ਬਣਾ ਸਕਦਾ ਗਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਹੁਣ ਜਿਹੜਾ ਡਿਜ਼ਾਈਨ ਆ ਪਸੰਦ ਆਇਆ ਹੋਊਗਾ। ਇਸ ਤਰ੍ਹਾਂ ਪੂਰੀ ਸਿਲਾਈ ਵਿੱਚ ਆਪਾਂ ਇਸ ਤਰ੍ਹਾਂ ਹੀ ਰਿਪੀਟ ਕਰਨਾ। ਲਾਸਟ ਵਾਲਾ ਮੈਂ ਇੱਥੇ ਸਿੱਧਾ ਬਣਾ ਰਹੀ ਹਾਂ, ਤੁਸੀਂ ਜਿਵੇਂ ਮਰਜ਼ੀ ਬਣਾ ਸਕਦੇ ਹੋ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ, ਤੀਜੀ ਸਿਲਾਈ ਸਿੱਧੀ ਸਾਈਡ ਤੋਂ।
ਪਹਿਲਾ ਕੁੰਡਾ ਸਟਿਚ ਉਤਾਰਨਾ, ਧਾਗਾ ਪਿੱਛੇ ਕਰਨਾ, ਸਾਰੇ ਹੀ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾਉਣਾ। ਤੀਜੀ ਸਿਲਾਈ ਦੇ ਵਿੱਚ ਸਾਰੇ ਹੀ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾਉਂਦੇ ਹੋਏ ਆਪਾਂ ਇਹ ਸਿਲਾਈ ਕੰਪਲੀਟ ਕਰਾਂਗੇ। ਮੈਂ ਇੱਥੇ ਇੱਕ ਸਿਲਾਈ ਦਾ ਜਿਹੜਾ ਗੈਪ ਰੱਖਿਆ ਹੋਇਆ ਹੈਗਾ, ਇੱਕ ਸਿੱਧੀ ਔਰ ਇੱਕ ਪੁੱਠੀ। ਤੁਸੀਂ ਇੱਥੇ ਦੋ ਸਿਲਾਈਆਂ ਸਿੱਧੀਆਂ ਪੁੱਠੀਆਂ ਹੀ ਪਾ ਸਕਦੇ ਹੋ ਜੇ ਤੁਸੀਂ ਵੱਧ ਗੈਪ ਰੱਖਣਾ। ਡਿਜ਼ਾਈਨ ਦੀ ਚੌਥੀ ਸਿਲਾਈ ਪੁੱਠੀ ਸਾਈਡ ਤੋਂ, ਪਹਿਲਾ ਕੁੰਡਾ ਉਤਾਰਨਾ, ਸਾਰੇ ਹੀ ਕੁੰਡਿਆਂ ਨੂੰ ਚੌਥੀ ਸਿਲਾਈ ਦੇ ਵਿੱਚ ਪੁੱਠਾ ਪੁੱਠਾ ਬਣਾ ਕੇ ਕੰਪਲੀਟ ਕਰਨਾ। ਦੋ ਸਿਲਾਈਆਂ ਦੇ ਵਿੱਚ ਡਿਜ਼ਾਈਨ ਬਣਦਾ, ਦੋ ਸਿਲਾਈਆਂ ਆਪਣੀਆਂ ਪੁੱਠੀਆਂ ਤੇ ਸਿੱਧੀਆਂ ਪੈਂਦੀਆਂ ਨੇ। ਠੀਕ ਹੈ ਜੀ, ਬਹੁਤ ਹੀ ਸੌਖਾ ਡਿਜ਼ਾਈਨ ਆ। ਸਰਦੀਆਂ ਨੇੜੇ ਆ ਰਹੀਆਂ ਨੇ ਤੇ ਫਟਾਫਟ ਆਪਣੀਆਂ ਪਸ਼ਮਾਂ ਜਿਹੜੀਆਂ ਚੁੱਕ ਕੇ ਕੋਟੀਆਂ ਬਣਾਉਣੀਆਂ ਕਰ ਦਿਓ ਸ਼ੁਰੂ, ਤਾਂ ਕਿ ਚੜ੍ਹਦੇ ਸਿਆਲ ਜਿਹੜੀਆਂ ਆਪਣੀਆਂ ਕੋਟੀਆਂ ਆਪਾਂ ਪਾ ਸਕੀਏ। ਡਿਜ਼ਾਈਨ ਦੀ ਚੌਥੀ ਸਿਲਾਈ ਬੈਕ ਸਾਈਡ ਤੋਂ ਪੂਰੀ ਦੀ ਪੂਰੀ ਆਪਾਂ ਨੇ ਪੁੱਠੀ ਪੁੱਠੀ ਬਣਾ ਕੇ ਕੰਪਲੀਟ ਕਰਨੀ। ਦੇਖੋ, ਹੁਣ ਦੁਬਾਰਾ ਫਿਰ ਇੱਥੋਂ ਤੁਸੀਂ ਪਹਿਲੀ ਸਿਲਾਈ ਤੋਂ ਸਟਾਰਟ ਕਰ ਸਕਦੇ ਹੋਗੇ। ਇਹ ਜਿਹੜਾ ਡਿਜ਼ਾਈਨ ਆ, ਬਹੁਤ ਹੀ ਪਿਆਰਾ ਡਿਜ਼ਾਈਨ ਆ।